ਟਰੈਕਟਰ ਆਪਾਂ ਬਾਈ ਉਹ ਦਿਖਾਵਾਂਗੇ।
ਵਾਜਬ ਜਿਹੇ ਰੇਟ ਵਾਲੇ।
ਮੈਂ ਕਿਹਾ ਯਾਰ ਆਪਣਾ ਜਿਹੜਾ ਰੇਟ ਆਪਾਂ ਬੋਲਤਾ ਕੋਈ ਦਿੰਦਾ ਨਹੀਂ।
ਠੀਕ ਪਚਾਨਵੇਂ ਮਾਡਲ।
ਆਹ ਦਿਖਾ ਦੇ ਆਸ਼ਾ ਬਾਈ। ਬਠਿੰਡਾ ਨੰਬਰ ਆ, ਫਸਟ ਓਨਰ ਆ ਇਹ।
ਪੰਜਾਬ ਦਾ ਬਠਿੰਡੇ ਦਾ ਨੰਬਰ।
ਹੂੰ ਇੱਕ ਹੱਥ ਚੱਲਿਆ, ਦੂਜੇ ਥਾਂ ਆਪਣੇ ਕੋਲ ਹੀ ਆਇਆ ਬਾਈ। ਇੱਕ ਲੱਖ ਅਠੱਤੀ ਹਜ਼ਾਰ ਰੁਪਏ ਦਾ ਰੇਟ ਆ ਬਾਈ।
ਇੱਕ ਲੱਖ ਅਠੱਤੀ ਹਜ਼ਾਰ ਡਿਮਾਂਡ ਆ।
ਇਹਦਾ ਵੀ ਇੱਕੋ ਰੇਟ ਕਹਾਂਗੇ ਬਾਈ।
ਹਾਂਜੀ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਦਾ ਰੇਟ ਦੇਵਾਂਗੇ।
ਇੱਕ ਲੱਖ ਪੰਦਰਾਂ ਹਜ਼ਾਰ ਦਾ।
ਹਾਂ।
ਠੀਕ ਹੈ। ਮਹਿੰਦਰਾ ਆ ਗਿਆ ਜੀ ਡੀ ਆਈ।
ਇਹਦੇ ਵੀ ਟਾਇਰ ਮਗਰਲੇ ਹੈਗੇ ਆ ਬਾਈ ਪਚਾਸੀ ਤੋਂ ਨੱਬੇ ਪੈਸੇ।
ਠੀਕ ਆ ਜੀ।
ਮੂਹਰਲੇ ਕਰਾ ਦੇ ਬਾਈ, ਮੂਹਰਲੇ ਹਿੱਸੇ ਤੋਂ ਲੈ ਕੇ ਲੈਂਕਾ ਤੇ ਕਰਕੇ ਤੇ ਛਿੱਟਾ ਰੰਗ ਦਾ ਵੀ ਨਹੀਂ ਲੱਗਿਆ ਟਰੈਕਟਰ ਤੇ।
ਠੀਕ ਆ ਜੀ।
ਕਰਾ ਦੇ ਟਰੈਕਟਰ ਬਾਈ, ਰਿੰਬਾ ਰੁੰਬਾ ਦਾ ਨਾ ਐ ਸ਼ੋਅ ਦਾ ਜਾਵਾਂ, ਰਿੰਬ ਇੱਕੋ ਨਾਲ ਦੇ ਪਏ ਆ। ਨੜਿੰਨਵੇਂ ਮਾਡਲ ਆ, ਇੱਕ ਲੱਖ ਬਾਹਠ ਹਜ਼ਾਰ ਰੁਪਏ ਰੇਟ ਆ ਬਾਈ ਇਹਦਾ, ਇੱਕੋ ਰੇਟ ਕਹਾਂਗੇ।
ਹਾਂਜੀ।
ਜਿਹਨੂੰ ਪੁੱਗਿਆ ਫੋਨ ਲਾ ਲੇ।
ਹਾਂਜੀ।
ਇੱਕ ਲੱਖ ਪੰਤਾਲੀ ਹਜ਼ਾਰ ਦਾ ਰੇਟ ਦੇਵਾਂਗੇ ਬਾਈ ਇਹ।
ਠੀਕ ਹੈ ਜੀ।
ਬਾਈ ਅੱਠ ਸੌ ਪਚਵੰਜਾ ਨੀਲਾ।
ਨੀਲਾ ਘੋੜਾ ਵਾਲਾ।
ਘੋੜਾ ਬੰਪਰ ਬਾਈ। ਟਾਇਰ ਦਿਖਾ ਦੇ ਮੂਹਰਲੇ, ਜਹਾਜੀ ਟਾਇਰ ਆ ਬਾਈ ਤਿੰਨ ਲਿਖਾ।
ਠੀਕ ਹੈ ਜੀ। ਘੋੜਾ ਬੰਪਰ ਲੱਗਿਆ ਫਰੰਟ ਸਾਈਡ ਤੇ ਜੀ। ਅਸੀਂ ਕਾ ਬਾਈ ਜੀ ਸਾਰੇ ਦੋਸਤਾਂ ਮਿਲਾਂ ਨੂੰ Talwandi Sabo ਪਹੁੰਚੇ ਜੀ ਟਰੈਕਟਰਾਂ ਦੀ ਮੰਡੀ ਤੇ। ਅੱਜ ਤੁਹਾਨੂੰ ਛੋਟੇ ਰੇਟਾਂ ਵਾਲੇ ਵਧੀਆ ਟਰੈਕਟਰ ਦਿਖਾਉਣੇ ਆ, ਬਾਈ ਨਾਲ ਗੱਲਬਾਤ ਵੀ ਕਰਦੇ ਆ। ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੋ ਜੀ?
ਬਹੁਤ ਵਧੀਆ ਬਾਈ, ਚੜ੍ਹਦੀ ਕਲਾ।
ਠੀਕ ਹੈ ਜੀ। ਟਰੈਕਟਰ ਬਾਰੇ ਕਰੀਏ ਗੱਲਬਾਤ?
ਟਰੈਕਟਰ ਤੁਹਾਨੂੰ ਦਿਖਾਵਾਂਗੇ ਬਾਈ ਆਪਾਂ ਅੱਜ ਸੱਤ ਅੱਠ ਬਾਈ। ਤੇ ਟਰੈਕਟਰ ਆਪਾਂ ਬਾਈ ਉਹ ਦਿਖਾਵਾਂਗੇ।
ਠੀਕ ਹੈ ਜੀ। ਵਾਜਬ ਜਿਹੇ ਰੇਟ ਵਾਲੇ।
ਮੈਂ ਕਿਹਾ ਯਾਰ ਆਪਣਾ ਜਿਹੜਾ ਰੇਟ ਆਪਾਂ ਬੋਲਤਾ ਕੋਈ ਦਿੰਦਾ ਨਹੀਂ।
ਠੀਕ ਹੈ ਜੀ।
ਤੇ ਟਰੈਕਟਰ ਦੀ ਕਾਗਜ਼ਾਂ ਪੱਤਰਾਂ ਦੀ ਫੁੱਲ ਜ਼ਿੰਮੇਵਾਰੀ ਹੋਊ ਬਾਈ।
ਠੀਕ ਹੈ ਜੀ।
ਆਪਾਂ ਇਹ ਤੋਂ ਚਾਰ ਸੌ ਪਚਾਸੀ ਤੋਂ ਹੀ ਸਟਾਰਟ ਕਰਦੇ ਹਾਂ ਬਾਈ।
ਠੀਕ ਹੈ ਜੀ।
ਪੰਦਰਾਂ ਮਾਡਲ ਟਰੈਕਟਰ ਆ ਬਾਈ, ਪੰਜਾਬ ਨੰਬਰ ਆ।
ਠੀਕ ਹੈ।
ਟਾਇਰ ਦਿਖਾ ਦੇ ਟਰੈਕਟਰ ਦੇ, ਟਾਇਰ ਹੈਗੇ ਆ ਅੱਸੀ ਪੈਸੇ ਬਾਈ। ਦੇਸੀ ਟਾਇਰ ਨਹੀਂ ਹੈਗੇ, ਕੰਪਨੀ ਦੇ ਟਾਇਰ ਆ, ਸਾਰਾ ਰੀਜਨਲ ਟਰੈਕਟਰ ਆ ਜੋ ਕੁਛ ਆ।
ਠੀਕ ਹੈ। ਠੀਕ ਹੈ ਜੀ।
ਇਹ ਤੇ ਲੋਨ ਵੀ ਹੋ ਜੂ ਟਰੈਕਟਰ ਤੇ ਬਾਈ।
ਠੀਕ ਹੈ ਜੀ।
ਪੰਦਰਾਂ ਮਾਡਲ ਆ, ਨਾ ਤਾਂ ਹੋਣਾ ਹੀ ਹੋਣਾ।
ਹਾਂਜੀ।
ਲੋਨ ਵੀ ਹੋ ਜੂ ਇਹ ਤੇ।
ਠੀਕ ਹੈ ਜੀ।
ਤੇ ਟਰੈਕਟਰ ਦਾ ਰੇਟ ਚੈੱਕ ਕਰਾ ਦੇ ਬਾਈ।
ਦੋ ਲੱਖ ਤੇ ਪਚਾਸੀ ਹਜ਼ਾਰ।
ਦੋ ਲੱਖ ਤੇ ਪਚਾਸੀ ਹਜ਼ਾਰ ਬਾਈ। ਟਰੈਕਟਰ ਦੇ ਦਾਂਗੇ ਬਾਈ ਆਪਾਂ ਦੋ ਲੱਖ ਤੇ ਸੱਤਰ ਹਜ਼ਾਰ ਦਾ। ਬਾਕੀ ਜਿਹੜਾ ਤੇਰੀ ਵੀਡੀਓ ਦੇਖ ਕੇ ਆਉਂਦਾ ਮਾਨਤਾਨ ਕਰਾਂਗੇ ਬਾਈ।
ਨੰਬਰ ਇਹਦਾ ਜੀ?
ਨੰਬਰ ਪੰਜਾਬ ਬਾਈ।
ਠੀਕ ਹੈ ਜੀ।
ਅੱਗੇ ਆ ਦਿਖਾ ਦੇ ਬਾਈ ਚਾਰ ਸੌ ਪਚੱਤਰ ਡਬਲ ਕਲੱਚ ਬਾਈ ਇਹ।
ਠੀਕ ਹੈ ਜੀ।
ਸਿੰਗਲ ਤਾਂ ਬਹੁਤ ਮਿਲ ਜਾਣਗੇ ਬਾਈ ਤੁਹਾਨੂੰ, ਡਬਲ ਨਹੀਂ ਮਿਲਣਾ।
ਠੀਕ ਹੈ ਜੀ।
ਚਾਰੇ ਟਾਇਰਾਂ ਦਾ ਬਿੱਲ ਮਿਲ ਜੂ ਬਾਈ।
ਠੀਕ ਹੈ ਜੀ।
ਠੀਕ ਆ ਬਾਈ।
ਟਾਇਰ ਆ ਚੌਕੜ।
ਸਰਵਿਸ ਹੋਈ ਹੋਈ ਹੈ ਟਰੈਕਟਰ ਦੀ।
ਠੀਕ ਹੈ ਜੀ।
ਤੇ ਗੇਅਰ ਇੰਜਨ ਦਾ ਜਮਾ ਓਕੇ ਆ ਬਾਈ, ਕੱਲੇ ਮਗਰਿਆੜਾਂ ਤੇ ਹਲਕੀ ਹਲਕੀ ਰੰਗ ਦੀ ਟੱਚਿੰਗ ਹੋਈ ਹੋਈ ਆ।
ਠੀਕ ਹੈ ਜੀ।
ਠੀਕ ਆ ਬਾਈ। ਸ਼ੋਅ ਪੇਂਟ ਦਾ ਸਾਰਾ ਰੀਜਨਲ ਆ ਟਰੈਕਟਰ, ਸ਼ੋਅ ਲਾ ਕੇ ਰੱਖੀ ਹੋਈ ਸੀ ਬਾਈ।
ਲਾ ਕੇ ਰੱਖੀ ਸੀ?
ਲਾ ਕੇ ਰੱਖੀ ਹੋਈ।
ਤਾਂ ਹੀ ਨਵੀਂ ਨਵੀਂ ਲੱਗਦੀ ਹੈ ਦੇਖਣ।
ਟਰੈਕਟਰ ਰੁਪਈਏ ਦਾ ਰੁਪਈਆ ਬਾਈ ਜਮਾ ਬਾਹ ਕੇ ਲੈ ਜੇ ਟਰੈਕਟਰ। ਹੋਰ ਦੱਸੋ।
ਐ ਸੋ ਵੀ ਰੀਜਨਲ ਹੀ ਆ।
ਸਾਰਾ ਰੀਜਨਲ ਆ ਬਾਈ, ਜਿੱਥੋਂ ਕਿਤੋਂ ਰੰਗ ਹੋਇਆ ਸੀ ਆਪਾਂ ਤੈਨੂੰ ਦੱਸਤਾ।
ਠੀਕ ਆ ਜੀ। ਨੰਬਰ ਇਹਦਾ ਜੀ?
ਸ਼ੋਅ ਤਾਂ ਜਿੰਨਾ ਕੱਪੜਾ ਮਾਰੀ ਜਾਏਗਾ ਉਨੀ ਚਮਕੀ ਜਾਊਗੀ।
ਠੀਕ ਆ ਜੀ।
ਚੀਜ਼ ਆ।
ਨੰਬਰ ਪੰਜਾਬ ਜਾਂ ਹਰਿਆਣਾ ਜੀ?
ਇਹ ਨੰਬਰ ਹਰਿਆਣਾ ਬਾਈ, ਇਹ ਨਾਂ ਨਹੀਂ ਹੁੰਦਾ। ਦੋ ਹਜ਼ਾਰ ਇੱਕ ਮਾਡਲ ਟਰੈਕਟਰ ਆ ਗਿਆ। ਇਹਦਾ ਐਫੀਡੇਵਿਟ ਦੇ ਦਾਂਗੇ ਆਪਾਂ ਟਰੈਕਟਰ।
ਠੀਕ ਆ ਜੀ। ਠੀਕ ਆ ਜੀ।
ਠੀਕ ਹੈ ਜੀ।
ਡਿਮਾਂਡ ਜੀ?
ਡਿਮਾਂਡ ਆਈ ਆ ਦੋ ਲੱਖ ਤੇ ਬਵੰਜਾ ਹਜ਼ਾਰ ਬਾਈ।
ਲੈਣ ਦੇਣ ਬਈ?
ਸਿੰਗਲ ਕਲੱਚਾਂ ਦਾ ਮੰਗੀ ਜਾਂਦੇ ਆ ਸਵਾ ਦੋ ਦੋ ਲੱਖ।
ਠੀਕ ਆ ਜੀ।
ਟਰੈਕਟਰ ਦੇਵਾਂਗੇ ਬਾਈ ਡਬਲ ਕਲੱਚ ਦੋ ਲੱਖ ਤੇ ਤੀਹ ਹਜ਼ਾਰ ਦਾ ਬਾਈ।
ਠੀਕ ਆ ਜੀ।
ਠੀਕ ਆ ਬਾਈ।
ਤੇ ਅੱਗੇ ਦਿਖਾ ਦੇ ਦੋ ਸੌ ਪੈਂਹਠ।
ਦੋ ਸੌ ਪੈਂਹਠ ਮਹਿੰਦਰਾ ਆ ਗਿਆ ਜੀ, ਡੀ ਆਈ।
ਇਹਦੇ ਵੀ ਟਾਇਰ ਮਗਰਲੇ ਹੈਗੇ ਆ ਬਾਈ ਪਚਾਸੀ ਤੋਂ ਨੱਬੇ ਪੈਸੇ।
ਠੀਕ ਆ ਜੀ।
ਮੂਹਰਲੇ ਟਾਇਰ ਹੈਗੇ ਅੱਧੇ ਐਮ ਆਰ ਐਫ ਦੇ।
ਠੀਕ ਆ ਜੀ।
ਟਰੈਕਟਰ ਚੈੱਕ ਕਰਾ ਦੇ ਬਾਈ, ਮੂਹਰਲੇ ਹਿੱਸੇ ਤੋਂ ਲੈ ਕੇ ਲੈਂਕਾ ਤੇ ਕਰਕੇ ਤੇ ਛਿੱਟਾ ਰੰਗ ਦਾ ਵੀ ਨਹੀਂ ਲੱਗਿਆ ਟਰੈਕਟਰ ਤੇ।
ਠੀਕ ਆ ਜੀ।
ਨੰਬਰ ਇਹਦਾ ਵੀ ਐਚ ਆਰ ਆ ਬਾਈ।
ਐਚ ਆਰ ਨੰਬਰ ਦਾ।
ਐਚ ਆਰ ਨੰਬਰ ਆ। ਟਰੈਕਟਰ ਗੇਅਰ ਇੰਜਨ ਦਾ ਬਾਈ, ਰੁਪਈਏ ਦਾ ਰੁਪਈਆ।
ਇਹ ਸਿੰਗਲ ਕਲੱਚ ਹੈ ਜਾਂ ਡਬਲ?
ਇਹ ਤਾਂ ਸਿੰਗਲ ਸਿੰਗਲ ਚ ਹੀ ਆ ਬਾਈ।
ਠੀਕ ਆ ਜੀ, ਸਿੰਗਲ।
ਚੈੱਕ ਕਰਾ ਦੇ ਟਰੈਕਟਰ ਬਾਈ, ਰਿੰਬਾ ਰੁੰਬਾ ਦਾ ਨਾ ਐ ਸ਼ੋਅ ਦਾ ਜਾਵਾਂ, ਰਿੰਬ ਇੱਕੋ ਨਾਲ ਦੇ ਪਏ ਆ ਟਰੈਕਟਰ ਦੇ।
ਠੀਕ ਆ ਜੀ।
ਪਿੱਛੇ ਦਾ ਦਿਖਾ ਦੇ ਟਰੈਕਟਰ ਬਾਈ, ਚੈੱਕ ਕਰਾ ਦੇ ਬਾਟੇ।
ਮਗਰਾੜ ਮਰੂਟ ਨਾਲ ਦੀ ਹੈ ਬਾਈ?
ਮੈਂ ਕਿਹਾ ਯਾਰ, ਮੂਹਰਲੇ ਹਿੱਸੇ ਤੋਂ ਲੈ ਕੇ ਮਗਰਲੀਆਂ ਲਿੰਕਾਂ ਤੱਕ ਟਰੈਕਟਰ ਦਾ ਨਟ ਵੀ ਨਹੀਂ ਬਦਲਿਆ ਹੋਰ ਬਸ।
ਠੀਕ ਆ ਜੀ। ਡਿਮਾਂਡ ਜੀ ਛਿਆਨਵੇਂ ਮਾਡਲ।
ਛਿਆਨਵੇਂ ਮਾਡਲ ਆ, ਇੱਕ ਲੱਖ ਬਾਹਠ ਹਜ਼ਾਰ ਰੁਪਏ ਰੇਟ ਆ ਬਾਈ ਇਹਦਾ, ਇੱਕੋ ਰੇਟ ਕਹਾਂਗੇ।
ਹਾਂਜੀ।
ਜਿਹਨੂੰ ਪੁੱਗਿਆ ਫੋਨ ਲਾ ਲੇ।
ਹਾਂਜੀ।
ਇੱਕ ਲੱਖ ਪੰਤਾਲੀ ਹਜ਼ਾਰ ਦਾ ਟਰੈਕਟਰ ਦੇਵਾਂਗੇ ਬਾਈ ਇਹ।
ਠੀਕ ਆ ਜੀ, ਇੱਕ ਲੱਖ ਪੰਤਾਲੀ ਹਜ਼ਾਰ ਦਾ।
ਇੱਕ ਆਹ ਦਿਖਾ ਦੇ ਬਾਈ ਟਰੈਕਟਰ, ਪਚਾਨਵੇਂ ਮਾਡਲ ਆਸ਼ਾ।
ਠੀਕ ਹੈ
ਇਹ ਜਿਹੜਾ ਕੋਈ ਬੰਦਾ ਜੈਡ ਪੱਤੀ ਦਾ ਸ਼ੌਕੀਨ ਆ ਨਾ ਬਾਈ, ਉਹਦੇ ਵਾਸਤੇ ਹੈ, ਹਰੇਕ ਦੇ ਵੱਸ ਦਾ ਰੋਗ ਨਹੀਂ ਹੈ।
ਹਾਂਜੀ। ਠੀਕ ਹੈ ਜੀ।
ਵੱਸ ਦਾ ਰੋਗ ਆਏ ਨਹੀਂ ਬਾਈ, ਆਮ ਗਾਹਕ ਲੱਖ ਤੋਂ ਥੱਲੇ ਭਾਲਦਾ।
ਹਾਂਜੀ।
ਪੰਦਰਾਂ ਮਾਡਲ ਆਸ਼ੇ ਦੇ ਮੁੱਲ ਦਾ ਇਹ।
ਠੀਕ ਹੈ ਜੀ।
ਟਾਇਰ ਚੈੱਕ ਕਰਾ ਦੇ ਬਾਈ, ਐਮ ਆਰ ਐਫ ਦੇ ਆ ਮਗਰਲੇ, ਪਚਾਸੀ ਨੱਬੇ ਪੈਸੇ ਟਾਇਰ ਹੈਗੇ ਆ ਟਰੈਕਟਰ ਦੇ ਮਗਰਲੇ।
ਠੀਕ ਹੈ ਜੀ।
ਗੇਅਰ ਇੰਜਨ ਦਾ ਇਹ ਵੀ ਰੁਪਈਏ ਦਾ ਰੁਪਈਆ ਬਾਈ, ਸਾਰਾ ਓਰੀਜਨਲ ਆ ਕੇ ਤੋਂ ਕਲਮ ਨਹੀਂ ਲੱਗੀ ਟਰੈਕਟਰ ਦੇ।
ਸੈਲਫ ਸਟਾਰਟ?
ਸੈਲਫ ਸਟਾਰਟ ਬਾਈ, ਡਿੱਗੀ ਡਿਗਾਈ ਟੱਸ ਤੇ ਨਵੀਂ ਬੈਟਰੀ ਆ।
ਠੀਕ ਹੈ ਜੀ। ਨੰਬਰ ਇਹਦਾ ਜੀ?
ਨੰਬਰ ਇਹਦਾ ਬਾਈ ਐਚ ਆਰ।
ਠੀਕ।
ਵੱਡੀ ਕਾਪੀ ਪੇਜਾਂ ਵਾਲੀ।
ਠੀਕ ਹੈ।
ਉਰੇ ਲਿਆ ਫਿਰ, ਇਹਨੂੰ ਵੀ ਚੈੱਕ ਕਰਾ ਦੇ। ਇੱਕ ਲੱਖ ਬਾਹਠ ਹਜ਼ਾਰ ਰੇਟ ਆ ਬਾਈ।
ਇੱਕ ਬਾਹਠ ਆ ਡਿਮਾਂਡ।
ਇਹਦਾ ਹਾਂ ਨਾ ਹੀ ਕਹਾਂਗੇ ਬਾਈ, ਇੱਕ ਲੱਖ ਚਾਲੀ ਹਜ਼ਾਰ ਹੀ ਕਹਾਂਗੇ।
ਇੱਕ ਲੱਖ ਚਾਲੀ ਹਜ਼ਾਰ ਜੀ।
ਅੱਗੇ ਆਹ ਦਿਖਾ ਦੇ ਬਾਈ ਅੱਠ ਸੌ ਪਚਵੰਜਾ ਨੀਲਾ।
ਨੀਲਾ ਘੋੜਾ।
ਘੋੜਾ ਬੰਪਰ ਬਾਈ।
ਸੋਲਾਂ।
ਟਾਇਰ ਦਿਖਾ ਦੇ ਮੂਹਰਲੇ, ਜਹਾਜੀ ਟਾਇਰ ਆ ਬਾਈ ਤਿੰਨ ਲਿਖਾ।
ਠੀਕ ਹੈ ਜੀ। ਘੋੜਾ ਬੰਪਰ ਲੱਗਿਆ ਫਰੰਟ ਸਾਈਡ ਤੇ ਬਾਈ।
ਮਗਰਲੇ ਟਾਇਰ ਹੈਗਾ ਟਰੈਕਟਰ ਦੇ ਬਾਈ ਅੱਸੀ ਪਚਾਸੀ ਪੈਸੇ।
ਅੱਸੀ ਪਚਾਸੀ ਪੈਸੇ ਬਾਈਕ ਵਾਲੇ ਟਾਇਰਾਂ ਦੀ।
ਟਰੈਕਟਰ ਇਹ ਵੀ ਸਾਰਾ ਓਰੀਜਨਲ ਆ ਬਾਈ, ਚੈੱਕ ਕਰਾ ਦੇ ਤੇ ਜਿੱਥੋਂ ਰੰਗ ਲਿਆ ਹਨਾ।
ਓਰੀਜਨਲ ਹੀ ਆ।
ਓਰੀਜਨਲ ਹੀ ਆ।
ਮੁੜ ਕੇ ਨਹੀਂ ਗੱਲ।
ਇੱਥੇ ਲੈਮੀਨੇਸ਼ਨ ਹੋਇਆ ਹੋਇਆ ਸੀ ਪਹਿਲਾਂ।
ਠੀਕ ਹੈ ਜੀ।
ਆਹ ਲੈਮੀਨੇਸ਼ਨ ਦੇ ਦਾਗ ਜੀ ਆ।
ਲੈਮੀਨੇਸ਼ਨ ਪੱਟਿਆ ਹੋਇਆ।
ਹਾਂ।
ਨਾਲ ਦੀ ਮਗਰਾਟ ਮਰੂਟ ਨਾਲ ਦੀ ਇੰਡੀਕੇਟਰ।
ਸਾਰਾ ਕੁਝ ਨਾਲ ਦਾ ਬਾਈ ਬਾਟੇ ਲਾ।
ਇੰਡੀਕੇਟਰ ਵੀ ਹਜੇ ਤਾਈਂ ਨਾਲ ਦੇ ਖੜੇ ਆ।
ਹਾਂ ਹਾਂ।
ਠੀਕ ਹੈ ਜੀ। ਇਹਦਾ ਨੰਬਰ?
ਨੰਬਰ ਬਾਈ ਇਹਦਾ ਐਚ ਆਰ।
ਠੀਕ ਹੈ ਜੀ।
ਤੇ
ਦੋ ਹਜ਼ਾਰ ਪੂਰਾ ਮਾਡਲ ਆ।
ਦੋ ਹਜ਼ਾਰ ਦੋ ਹਜ਼ਾਰ ਚ ਹੀ ਆਇਆ ਬਾਈ ਇਹ, ਦੋ ਹਜ਼ਾਰ ਮਾਡਲ ਆ, ਦੋ ਲੱਖ ਬਾਹਠ ਹਜ਼ਾਰ ਰੇਟ ਆ।
ਹਾਂਜੀ।
ਟਰੈਕਟਰ ਦਾ ਇਹਦਾ ਵੀ ਇੱਕੋ ਹੀ ਰੇਟ ਕਹਾਂਗੇ ਬਾਈ।
ਹਾਂਜੀ।
ਢਾਈ ਲੱਖ ਦਾ।
ਢਾਈ ਲੱਖ ਦਾ ਬਈ ਅੱਠ ਪਚਵੰਜਾ।
ਤੇ ਅੱਗੇ ਆ ਦਿਖਾ ਦੇ, ਇਹ ਤਾਂ ਵੇਚਣਾ ਨਹੀਂ ਬਾਈ, ਹੁਣੀ ਲੈ ਕੇ ਆਂਦਾ।
ਠੀਕ ਹੈ ਜੀ।
ਅੱਗੇ ਆ ਦਿਖਾ ਦੇ ਆਸ਼ਾ ਬਾਈ।
ਪਚਾਨਵੇਂ ਮਾਡਲ।
ਬਠਿੰਡਾ ਨੰਬਰ ਆ, ਫਸਟ ਓਨਰ ਆ ਇਹ।
ਪੰਜਾਬ ਦਾ ਬਠਿੰਡੇ ਦਾ ਨੰਬਰ।
ਹੂੰ ਇੱਕ ਹੱਥ ਹੀ ਚੱਲਿਆ, ਦੂਜੇ ਥਾਂ ਆਪਣੇ ਕੋਲ ਹੀ ਆਇਆ ਬਾਈ ਇਹ।
ਠੀਕ ਆ ਜੀ।
ਟਰੈਕਟਰ ਦੇ ਟਾਇਰ ਹੈਗੇ ਆ ਬਾਈ ਮਗਰਲੇ ਚਾਲੀ ਤੋਂ ਪੰਤਾਲੀ ਪੈਸੇ।
ਠੀਕ ਆ ਜੀ।
ਜੇਕੇ ਦੇ ਟਾਇਰ ਆ, ਮੂਹਰਲੇ ਐਮ ਆਰ ਦੇ ਆ।
ਰਿਮ ਰੁਮ ਬਈ?
ਰਿੰਬ ਰੁੰਬ ਤਾਂ ਯਾਰ ਹੁਣ ਤੂੰ ਆਪ ਹੀ ਦੇਖ ਲੈ, ਏਜੰਸੀ ਦਾ ਸਟਿੱਕਰ ਪਿਆ ਟਰੈਕਟਰ।
ਠੀਕ ਆ ਜੀ। ਮਰਾਟ ਵੀ ਨਾਲ ਦੀ ਆ।
ਸਾਰਾ ਕੁਝ ਨਾਲ ਦਾ ਬਾਈ ਟਰੈਕਟਰ ਦੇ, A to Z ਲਿੰਕਾਂ ਦਾ ਦਿਖਾ ਦੇ ਟਰੈਕਟਰ ਮਗਰਲੇ ਪਾਸੇ।
ਠੀਕ।
ਬੇਦਾਗ ਟਰੈਕਟਰ ਆ।
ਠੀਕ ਆ ਬਾਈ ਜੀ। ਦੋ ਸੌ ਇਕਤਾਲੀ ਐਸਆਰ।
ਤੇ ਇੱਕ ਲੱਖ ਅਠੱਤੀ ਹਜ਼ਾਰ ਰੁਪਏ ਦਾ ਰੇਟ ਆ ਬਾਈ।
ਪਚਾਨਵੇਂ ਮਾਡਲ। ਇੱਕ ਲੱਖ ਅਠੱਤੀ ਹਜ਼ਾਰ ਡਿਮਾਂਡ ਆ।
ਇਹਦਾ ਵੀ ਇੱਕੋ ਰੇਟ ਕਹਾਂਗੇ ਬਾਈ।
ਹਾਂਜੀ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਦੇਵਾਂਗੇ।
ਇੱਕ ਲੱਖ ਪੰਦਰਾਂ ਹਜ਼ਾਰ ਦਾ।
ਹਾਂ।
ਠੀਕ ਆ ਜੀ।
ਅੱਜ ਕੇਰਾਂ ਬਾਈ ਆਪਾਂ ਆਹੀ ਟਰੈਕਟਰ ਦਿਖਾਵਾਂਗੇ।
ਹਾਂਜੀ।
ਬਾਕੀ ਟਰੈਕਟਰ ਆਪਣੇ ਕੋਲ ਘਰੇ ਵੀ ਹੁੰਦੇ ਆ ਬਾਈ।
ਠੀਕ ਆ ਜੀ।
Talwandi Sabo ਵੀ ਆਪਣੀ ਰਿਹਾਇਸ਼ ਹੁੰਦੀ ਹੈ ਬਾਈ।
ਠੀਕ ਆ ਜੀ।
ਠੀਕ ਆ ਬਾਈ।
ਹਾਂਜੀ।
ਜੇ ਕਿਸੇ ਨੇ ਟਰੈਕਟਰ ਵੇਚਣਾ ਹੋਵੇ ਬਾਈ, ਉਹ ਵੀ ਆਪਾਂ ਨੂੰ ਫੋਨ ਲਾ।
ਠੀਕ ਆ ਜੀ। ਨੰਬਰ ਜੀ ਆਪਣਾ?
ਚੁਰਾਨਵੇਂ ਸੱਤ ਸਤਾਸੀ ਉਣੰਜਾ ਤਿੰਨ ਇਕਾਨਵੇਂ ਬਾਈ।
ਠੀਕ ਆ ਜੀ। ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਪੁਰਾਣਾ ਟਰੈਕਟਰ ਇਕੱਠੇ ਰਹੂ ਜੀ?
ਵਿੱਚ ਕੱਟ ਲਾਂਗੇ ਬਾਈ।
ਠੀਕ ਆ ਜੀ।
ਕੋਈ ਚੱਕਰ ਨਹੀਂ।
ਠੀਕ ਆ ਦੋਸਤੋ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ।